ਹੜਾ ਕਾਰਨ ਉਸਾਰੀ ਕੀਰਤੀਆਂ ਦੇ ਡਿੱਗੇ ਮਕਾਨਾਂ ਦਾ 1 ਲੱਖ ਮੁਆਵਜ਼ਾ ਤੁਰੰਤ ਦੇਣ ਦੀ ਐਟਕ ਦੇ ਆਗੂਆਂ ਨੇ ਕੀਤੀ ਮੰਗ ਏਐਲਸੀ ਫਾਜ਼ਿਲਕਾ ਵੱਲੋਂ ਮੀਟਿੰਗ 'ਚ ਆਗੂਆਂ ਨੂੰ ਸਾਰੇ ਮਸਲੇ ਹੱਲ ਕਰਨ ਦਾ ਪਰੋਸਾ ਕੰਸਟਰਕਸ਼ਨ ਵਰਕਰ ਐਂਡ ਲੇਬਰ ਯੂਨੀਅਨ ਐਟਕ ਜ਼ਿਲ੍ਹਾ ਫਾਜ਼ਿਲਕਾ ਦੇ ਆਗੂਆਂ ਦੀ ਇੱਕ ਮੀਟਿੰਗ ਅਸਿਸਟੈਂਟ ਲੇਬਰ ਕਮਿਸ਼ਨਰ ਫਾਜ਼ਿਲਕਾ ਨਾਲ ਕੀਤੀ ਗਈ ਮੀਟਿੰਗ ਵਿੱਚ ਯੂਨੀਅਨ ਦੇ ਆਗੂਆਂ ਵੱਲੋਂ ਉਸਾਰੀ ਕਿਰਤਿਆਂ ਦੀਆਂ ਹੱਕੀ ਮੰਗਾਂ ਸਬੰਧੀ ਇੱਕ ਮੰਗ ਪੱਤਰ ਪੰਜਾਬ ਦੇ ਲੇਬਰ ਕਮਿਸ਼ਨਰ ਨੂੰ ਏਐਲਸੀ ਫਾਜ਼ਿਲਕਾ ਰਾਹੀਂ ਭੇਜਿਆ ਗਿਆ ਆਓ ਸੁਣਦੇ ਹਾਂ ਆਗੂਆਂ ਨੇ ਕੀ ਕਿਹਾ ਜੀ ਅੱਜ ਕੰਸਟਰਕਸ਼ਨ ਵਰਕਰ ਐਂਡ ਲੇਬਰ ਯੂਨੀਅਨ ਰਜਿਸਟਰਡ 812 ਲੋ ਏਐਲਸੀ ਸਾਹਿਬ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਜ਼ਿਲ੍ਹਾ ਬੋਡੀ ਵੱਲੋਂ ਔਰ ਇਸ ਮੀਟਿੰਗ ਦੇ ਵਿੱਚ ਜਿਹੜੀਆਂ ਕੰਸਟਰਕਸ਼ਨ ਵਰਕਰ ਦੀਆਂ ਰਿਵਾਇਰਡਸ ਨੇ ਡਿਮਾਂਡ ਸੰਬੰਧੀ ਇੱਕ ਜਿਹੜਾ ਉਹ ਮੰਗ ਪੱਤਰ ਡਿਵੀਜ਼ਨ ਕਮਿਸ਼ਨਰ ਚੰਡੀਗੜ੍ਹ ਦੇ ਨਾਮ ਤੇ ਜਿਹੜਾ ਉਹ ਭੇਜਿਆ ਗਿਆ ਹੈ ਪਰ ਉਹਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਹੜਾ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜੇ ਪਾਰੀ ਮੀਂਹ ਆ ਕਰਕੇ ਉਹ ਜਿਹੜੇ ਹੜ੍ਹ ਆਏ ਨੇ ਔਰ ਹੜ੍ਹਾਂ ਦੇ ਕਾਰਨ ਕਈ ਜਿਹੜੇ ਉਸਾਰੀ ਕਿਰਤੀ ਨੇ ਉਹਨਾਂ ਦੇ ਮਕਾਨ ਡੇਗ ਗਏ ਨੇ ਮੀਂਹ ਦੇ ਕਾਰਨ ਉਹਨਾਂ ਦੇ ਮਕਾਨ ਡੇਗ ਗਏ ਨੇ ਚਾਹੇ ਕੱਚੇ ਮਕਾਨ ਨੇ ਚਾਹੇ ਪੱਕੇ ਮਕਾਨ ਨੇ ਬੀਓਸੀਡਬਲਯੂ ਐਕਟ ਦੇ ਤਹਿਤ ਜਿਹੜੇ ਵੀ ਜਿਹੜੇ ਇਹ ਉਸਾਰੀ ਕਿਰਤੀ ਨੇ ਪंजीकरण ਜਿੰਨਾ ਦਾ ਹੋਇਆ ਹੋਇਆ ਹੈ ਇਕਰ ਉਹਨਾਂ ਦੇ ਮਕਾਨ ਡਿੱਗ ਜਾਂਦੇ ਨੇ ਟਹਿ ਟੇਰੀ ਹੋ ਜਾਂਦੇ ਨੇ ਕੁਦਰਤੀ ਆਫਤਾਂ ਦੇ ਨਾਲ ਉਹਨਾਂ ਵਾਸਤੇ 1 ਲੱਖ ਰੁਪਏ ਜਿਹੜਾ ਮੁਆਵਜ਼ਾ ਹੈ ਉਹ ਮਿਲਣਾ ਉਹਦੇ ਲਈ ਜ਼ਰੂਰੀ ਹੈ ਇਸ ਲਈ ਅਸੀਂ ਅੱਜ ਐਲਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਐਲਸੀ ਸਾਹਿਬ ਤੋਂ ਮੰਗ ਕੀਤੀ ਹੈ ਕਿ ਉਹ ਜਿਹੜਾ ਮੁਆਵਜ਼ਾ ਹੈ ਤੁਰੰਤ ਪਾਇਆ ਜਾਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ ਇਸ ਦੇ ਨਾਲ ਹੀ ਜਿਸ ਤਰ੍ਹਾਂ ਕੋਰੋਨਾ ਕਾਲ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਲੌਕਡਾਊਨ ਹੋ ਗਿਆ ਸੀ ਔਰ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਲੋਕ ਸੀ ਘਰਾਂ ਵਿੱਚ ਬੰਦ ਹੋ ਕੇ ਬੈਠ ਗਏ ਸੀ ਉਹਨਾਂ ਦਾ ਕੰਮ ਕਾਰ ਰੁਕ ਗਿਆ ਸੀ ਔਰ BOCW ਵੱਲੋਂ ਉਹਨਾਂ ਨੂੰ ਜਿਹੜੀਆਂ ਇੱਕ ਸਹਾਇਤਾ ਦੇ ਰੂਪ ਵਿੱਚ ਆਰਥਿਕ ਮਾਧਿਅਮ ਦੇ ਰੂਪ ਵਿੱਚ ਜਿਹੜਾ 55 5500 ਰੁਪਏ ਜਿਹੜਾ ਤਿੰਨ ਵਾਰੀ ਪਾਇਆ ਗਿਆ ਸੀ ਅਸੀਂ ਅੱਜ ਮੰਗ ਕੀਤੀ ਹੈ ਕਿ ਜਿਹੜੇ ਹੜ੍ਹ ਪੀੜਤ ਲੋਕ ਨੇ ਮੀਂਹ ਕਰਕੇ ਜਾਂ ਇਹ ਸਥਿਤੀ ਬਣੀ ਸੀ ਲੋਕ ਬੇਰੁਜ਼ਗਾਰ ਹੋ ਗਏ ਉਹਨਾਂ ਨੂੰ ਵੀ ਉਸ ਆਧਾਰ ਤੇ ਜਿਹੜਾ ਉਹ ਲੀਵ ਮਿਲਣਾ ਚਾਹੀਦਾ ਹੈ ਆਰਥਿਕ ਸਹਾਇਤਾ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕਣ ਇਸ ਤੋਂ ਇਲਾਵਾ ਜਿਹੜੇ ਲਾਪਤਰੀ ਕਾਪੀਆਂ ਨੇ ਲੰਬੇ ਸਮੇਂ ਤੋਂ ਪੈਂਡੈਂਸੀ ਪਈ ਹੈ ਉਹ ਪੈਂਡੈਂਸੀ ਜਿਹੜੀ ਹੈ ਉਤਰਾੰਤ ਖਤਮ ਕੀਤੀ ਜਾਣੀ ਚਾਹੀਦੀ ਹੈ ਰੀਨਿਊ ਹੋਣ ਵਾਲੀਆਂ ਕਾਪੀਆਂ ਨੇ ਜਿਹੜੀਆਂ ਉਹਨਾਂ ਵਾਸਤੇ ਜਿਹੜਾ ਤੁਰੰਤ ਜਿਹੜਾ ਰੀਨਿਊ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਇਸ ਤੋਂ ਇਲਾਵਾ ਜਿਹੜੇ ਸਕਾਲਰਸ਼ਿਪ ਤੇ ਨਜਾਇਜ਼ ਆਬਜੈਕਸ਼ਨ ਲੱਗ ਰਹੇ ਨੇ ਔਰ অবਜੈਕਸ਼ਨ ਜਿਹੜੇ ਹਟਾਏ ਜਾਣੇ ਚਾਹੀਦੇ ਨੇ ਔਰ ਇਸ ਤੋਂ ਬਾਅਦ ਜਿਹੜੇ ਐ ਐਸਕ੍ਰੀਸ਼ੀਅਸ ਸਕੀਮ ਦੇ ਤਹਿਤ ਕਲੇਮ ਰੋਕੇ ਹੋਏ ਨੇ ਉਹ ਕਲੇਮ ਜਿਹੜੇ ਤੁਰੰਤ ਜਾਰੀ ਹੋਣੇ ਚਾਹੀਦੇ ਉਹਨੂੰ ਲੈ ਕੇ ਜਿਹੜੀ ਇੱਕ ਲੰਬੇ ਸਮਾਂ ਜਿਹੜੀ ਚਰਚਾ ਕਹਿ ਲੋ ਐਲ ਸੀ ਸਾਹਿਬ ਨਾਲ ਮੀਟਿੰਗ ਹੋਈ ਹੈ ਉਹਨਾਂ ਨੇ ਬੜੇ ਸੁਖਾਵੇ ਮਾਹੌਲ ਦੇ ਵਿੱਚ ਵਿਸ਼ਵਾਸ ਦਵਾਇਆ ਦੋ ਇਨਸਪੈਕਟਰ ਸਾਹਿਬ ਨਾਲ ਸੀ ਮੌਜੂਦ ਜਲਾਲਾਬਾਦ ਤੋਂ ਸੀ ਸੌਰਵ ਕਪੂਰ ਜੀ ਸਾਡੇ ਫਾਜ਼ਲ ਕਾ ਤੋਂ ਜਿਹੜੇ ਰਾਜਪ੍ਰੀਤ ਸਿੰਘ ਇਨਸਪੈਕਟਰ ਸਾਹਿਬ ਨੇ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਉਹ ਵਿਖਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੇ ਸਾਰੀ ਕੀਰਤੀ ਨੂੰ ਉਹ ਮੁਸ਼ਕਲ ਨਹੀਂ ਆਏਗੀ ਕਿਉਂਕਿ ਪਹਿਲਾਂ ਜਿਹੜਾ ਕੁਝ ਵਾਪਰਿਆ ਹੈ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਇੱਥੇ ਜਿਆਦਾ ਪਰਮਾਰ ਜਿਹੜੀ ਗਲਾਲਾਂ ਦੀ ਸੀ ਜਿਹੜੇ ਲੋਕ ਸੀ ਉਹ ਲੋਕਾਂ ਦੀ ਲੁੱਟ ਕਰਕੇ ਕੰਮ ਕਰਦੇ ਸੀ ਔਰ ਜਿਹੜੇ ਜੈਨੂਅਨ ਕੰਮ ਸੀ ਉਹਨਾਂ ਦੇ ਕੰਮ ਨਹੀਂ ਹੁੰਦੇ ਸੀ ਉਹਨਾਂ ਨੇ ਇਸ ਗੱਲ ਨੂੰ ਸਜੀਦਗੀ ਨਾਲ ਲਿਆਏ ਔਰ ਸਾਨੂੰ ਯੂਨੀਅਨ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਸਾਰੀ ਕੀਰਤੀਆਂ ਦੇ ਕੰਮ ਪੈਲ ਦੇ ਆਧਾਰ ਤੇ ਪਾਰਦਰਸ਼ੀ ਢੰਗ ਨਾਲ ਹੋਣਗੇ ਔਰ ਨਾਲ ਦੀ ਨਾਲ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਉਡੀਕ ਕਰਾਂਗੇ ਅਕਤੂਬਰ ਵਿੱਚ ਫੇਰ ਅਸੀਂ ਅਕਤੂਬਰ ਤੱਕ ਉਡੀਕ ਕਰਾਂਗੇ ਅੱਜ 18 ਤਰੀਕ ਹੈ ਇਹਨਾਂ 12-13 ਦਿਨਾਂ ਦੇ ਵਿੱਚ ਕਿੰਨੀ ਆਉਟਪੁੱਟ ਆਏਗੀ ਇਹ ਜਿਹੜਾ ਪਾਰਦਰਸ਼ੀ ਕਿੰਨੀ ਆਉਂਦੀ ਹੈ ਨਹੀਂ ਤਾਂ ਫਿਰ ਅਕਤੂਬਰ ਦੇ ਵਿੱਚ ਫੇਰ ਅਸੀਂ ਜਿਹੜਾ ਉਹ ਇੱਕ ਜ਼ਿਲ੍ਹਾ ਪੱਧਰੀ ਐਕਸ਼ਨ ਕਰਨ ਦਾ ਜਿਹੜਾ ਉਹ ਐਲਾਨ ਕਰਾਂਗੇ ਔਰ ਜਿਹੜੇ ਵੀ ਇੱਥੇ ਦਲਾਲ ਆਉਂਦੇ ਨੇ ਉਹਨਾਂ ਦੀ ਜਿਹੜੀ ਠਾਰ ਬਣੀ ਹੋਈ ਉਹਨਾਂ ਨੂੰ ਰੋਕਣ ਵਾਸਤੇ ਜਾਂ ਆਪਰੇਟਰ ਨੇ ਜਿਹੜੇ ਪੈਸੇ ਲੈ ਕੇ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜਿਹੜਾ ਜਥੇਬੰਦੀ ਹੈ ਸਾਡੀ ਯੂਨੀਅਨ ਹੈ ਉਹ ਕੰਮ ਕਰੇ ਅੱਜ ਅਸੀਂ ਲੇਬਰ ਕੰਸਟਰਕਸ਼ਨ ਐਂਡ ਵੈਲਫੇਅਰ ਯੂਨੀਅਨ ਵੱਲੋਂ ਇਹ ਵਾਲੀ ਸੀ ਸਾਹਿਬ ਸਰਦਾਰਪੁਰ ਤੁਸੀਂ ਇਹ ਮੰਗ ਪੱਤਰ ਦਿੱਤਾ ਗਿਆ ਹੈ ਕਿ ਜਿੰਨੇ ਵੀ ਖੜਾਵੇ ਸਬੰਧ ਵਿੱਚ ਮਕਾਨ ਡੱਟੇ ਹਨ ਜਾਂ ਜੀਫੇ ਬੱਚਿਆਂ ਦੇ ਰੁਕੇ ਹੋਏ ਹਨ ਜਾਂ ਹੋਰ ਕਈ ਇਨਫ੍ਰਾਸਟ੍ਰਕਚਰ ਯਾ ਵੈ ਸਕੀਮਾਂ ਦੇ ਪੈਂਡਿੰਗ ਪਈਆਂ ਹਨ ਉਨਾ ਪ੍ਰਤੀ ਜੀ ਐਲ ਸੀ ਸਾਹਿਬ ਨਾਲ ਇੰਸਪੈਕਟਰ ਸਾਹਿਬ ਨੂੰ ਜਾਨੂ ਕਰਵਾਇਆ ਹੈ ਕਿ ਜਿੰਨੀ ਜਲਦੀ ਦੀ ਜਲਦੀ ਇਹ ਦਿੱਤੇ ਜਾਣ ਤਾਂ ਕਿ ਜੋ ਨਾ ਪਾਤਰੀ ਇਹ ਆਪਣਾ ਜਿਹੜਾ ਲਾਭ ਲੈ ਸਕਣ ਤੇ ਇਸੇ ਤਰ੍ਹਾਂ ਦੇ ਵਿੱਚ ਜੋ ਕਾਪੀਆਂ ਪੈਨਡਪਈਆਂ ਜਾਂ ਨਹੀਂ ਇੱਥੇ ਸਹੀ ਡੰਗ ਨਾ ਬਣਾਈਆਂ ਜਾ ਰਹੀਆਂ ਉਹ ਤੁਰੰਤ ਜਲਦੀ ਦੀ ਜਲਦੀ ਬਣਾਈਆਂ ਜਾਣ